ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੇ 3 ਦਿਨ ਪਹਿਲਾਂ ਫਰੀਦਕੋਟ ਦੇ ਵਿੱਚ New Deep Bus ਦਾ ਇੱਕ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਸੀ ਅਤੇ 31 ਦੇ ਕਰੀਬ ਦੱਸਿਆ ਜਾ ਰਿਹਾ ਸੀ ਕਿ ਜੋ ਇਲਾਜ ਅਧੀਨ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਸਨ। ਅਤੇ ਹੁਣ ਇਸ ਵਿੱਚ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਇੰਦਰਜੀਤ ਸਿੰਘ, ਜੋ ਕਿ ਜ਼ਖਮੀ ਸਨ, ਆਈਸੀਯੂ ਵਿੱਚ ਦਾਖਲ ਸਨ, ਉਹਨਾਂ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸਬੰਧ ਦੇ ਵਿੱਚ ਉਹਨਾਂ ਦੇ ਹੀ ਸਾਥੀ ਨੇ ਦੱਸਿਆ ਕਿ ਜਦੋਂ ਪਿਛਲੇ ਦਿਨੀ ਦੀਪ ਬੱਸ ਦਾ ਐਕਸੀਡੈਂਟ ਹੋਇਆ ਸੀ ਤਾਂ ਐਕਸੀਡੈਂਟ ਦੇ ਦੌਰਾਨ ਇਹਨਾਂ ਦੇ ਅੰਦਰ ਗੰਦਾ ਪਾਣੀ ਵੀ ਚਲਿਆ ਗਿਆ ਸੀ। ਉਹਨਾਂ ਕਿਹਾ ਕਿ ਇਲਾਜ ਚੱਲ ਰਿਹਾ ਸੀ, ਪਰ ਉਹਨਾਂ ਦੀ ਹੁਣ ਮੌਤ ਹੋ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਵੀ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਸੀ ਅਤੇ 31 ਦੇ ਕਰੀਬ ਲੋਕ ਜ਼ਖਮੀ ਸਨ ਅਤੇ ਦੋਵਾਂ ਨੂੰ ਜਿਹੜਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਰੈਫਰ ਵੀ ਕੀਤਾ ਗਿਆ ਸੀ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਐਕਸੀਡੈਂਟ ਬਾਰੇ ਜਾਣਕਾਰੀ ਸਾਂਝੀ ਕੀਤੀ ਇੰਦਰਜੀਤ ਸਿੰਘ ਦੇ ਸਾਥੀ ਨੇ ਅਤੇ ਇਸ ਮਾਮਲੇ ਦੇ ਵਿੱਚ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਕਾਰਵਾਈ, ਸੁਣੋ ਜਾਂਚ ਅਧਿਕਾਰੀ ਬੇਅੰਤ ਸਿੰਘ ਤੋਂ।
ਜੀ, ਗੁਰੂ ਘਰ ਦੇ ਸਿੰਘ ਸੀ ਮੰਨਣ ਵਾਲੇ ਜੀ। ਉਹ 25-24 ਸਾਲ ਤੋਂ ਗੁਰੂ ਘਰ ਸੇਵਾ ਕਰ ਰਿਹਾ ਸੀ, ਟੁੱਟੀ ਗੰਢੀ ਸਾਹਿਬ, ਡੇਰਾ ਬਾਬਾ ਹਰਬੰਸ ਸਿੰਘ ਕਾਰ ਸੇਵਾ ਨਿਊ ਦਿੱਲੀ ਵਾਲੇ, ਉੱਥੇ ਸੇਵਾ ਕਰਦਾ ਸੀ 25 ਸਾਲ ਤੋਂ। ਉਹ ਆਪਦੀ ਬੇਟੀ ਦੇ ਪਾਸਪੋਰਟ ਦੇ ਸੰਬੰਧੀ ਬਾਹਰ ਜਾ ਰਹੀ ਬੇਟੀ ਤੇ ਉਹਦੇ ਸੰਬੰਧ ਦੇ ਵਿੱਚ ਉਹ ਮੈਂ ਅੰਮ੍ਰਿਤਸਰ ਜਾ ਰਿਹਾ ਸੀਗਾ ਤੇ ਦੁਰਘਟਨਾ ਹੋ ਗਈ ਰਸਤੇ ਦੇ ਵਿੱਚ। ਤੇ ਸਾਨੂੰ ਤਾਂ ਤਕਰੀਬਨ ਦੁਰਘਟਨਾ ਤੋਂ ਬਾਅਦ 12-1 ਵਜੇ ਮੈਸੇਜ ਆਇਆ ਉੱਥੇ ਬਾਬਾ ਜੀ ਕੋਲ ਅਸੀਂ ਆਏ। ਉਸ ਵੇਲੇ ਇੱਥੇ ਉਹਦਾ ਟ੍ਰੀਟਮੈਂਟ ਚੱਲ ਰਿਹਾ ਸੀਗਾ ਤੇ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਮਰੀਜ਼ ਤੁਹਾਡਾ ਸੀਰੀਅਸ ਹੈ, ਵੈਂਟੀਲੇਟਰ ਤੇ ਹੈ। ਤੇ ਉਸ ਤੋਂ ਬਾਅਦ ਫਿਰ ਕੱਲ ਆਏ ਆ ਜੀ। ਕੱਲ ਉਹਨਾਂ ਦੇ ਅੰਦਰੋਂ ਤਕਰੀਬਨ 2 ਤੋਂ 250 ਗ੍ਰਾਮ ਦੇ ਕਰੀਬ ਗਾਰ ਜਿਹੜੀ ਹੈ, ਜਿਸ ਥਾਂ ਤੇ ਬੱਸ ਡਿੱਗੀ ਹੈ ਉਹਦੇ ਵਿੱਚ ਜਿਹੜਾ ਗੰਦਾ ਪਾਣੀ ਸੀ ਵੀਰ ਜੀ ਉਹਨਾਂ ਦੇ ਅੰਦਰ ਗਿਆ ਤੇ ਮੈਂ ਕੱਲ ਦੇਖਿਆ ਉਹਦੇ ਪਾਣੀ ਉਹਦੇ ਸਰੀਰ ਤੋਂ ਨਿਕਲਿਆ। ਆਖਰ 3:04-5 ਮਿੰਟ ਤੇ ਉਹਨਾਂ ਦੀ ਆਲਰੇਡੀ ਡੈਥ ਹੋ ਗਈ।
ਨਾਂ ਕੀ ਸੀ ਉਹਨਾਂ ਦਾ?
ਇੰਦਰਜੀਤ ਸਿੰਘ ਪੁੱਤਰ ਸਾਧੂ ਸਿੰਘ, ਮੁਕਤਸਰ।
ਉਹਨਾਂ ਦੇ ਪਰਿਵਾਰਕ ਮੈਂਬਰ ਹੁਣ ਕੌਣ?
ਦੋ ਬੇਟੀਆਂ ਜੀ, ਇੱਕ ਬੇਟੀ 21 ਸਾਲ ਦੀ ਹੈ, ਇੱਕ ਬੇਟੀ 18 ਸਾਲ ਦੀ ਹੈ ਤੇ ਉਹਨਾਂ ਦੀਆਂ ਦੋ ਬੇਟੀਆਂ ਬੇਟੀਆਂ ਤੇ ਇੱਕ ਮਿਸਿਜ ਹੈ। ਕੋਈ ਕਮਾਉਣ ਵਾਲਾ ਨਹੀਂ ਹੈਗਾ ਇਸ ਵੇਲੇ। ਉਹਨਾਂ ਦੇ ਭਤੀਜਾ ਸਾਹਿਬ ਤੇ ਉਹਨਾਂ ਦੇ ਸਾਲਾ ਸਾਹਿਬ ਆਏ ਨੇ, ਮੋਚਰੀ ਚ ਨੇ ਇਸ ਵੇਲੇ ਡੈੱਡ ਬੋਡੀ ਲੈਣ ਆਏ ਤੇ ਸਾਨੂੰ ਬਾਬਾ ਜੀ ਨਾਲ ਭੇਜਿਆ ਨਾਲ ਵੀ ਉਹਨਾਂ ਨੇ ਸਿੰਘ ਦੀ ਲਿਆ ਕੇ ਤੇ ਉਹ ਕਹਿੰਦੇ ਆ ਸੰਸਕਾਰ ਕਰਾਂਗੇ ਜੀ।
ਇਹ ਜਿੱਥੇ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਹੇ, ਉੱਥੇ ਹੀ ਰਹਿੰਦੇ ਸੀਗੇ ਜੀ?
ਨਹੀਂ ਜੀ, ਰਹਿੰਦੇ ਆਪਦੇ ਸੇਵਾ ਕਰਦੇ ਸੀ ਗੁਰੂ ਘਰ ਡੇਲੀ ਆਲਰੇਡੀ ਲਗਭਗ 24 ਤੋਂ 25 30 ਸਾਲ ਤੋਂ ਸੇਵਾ ਕਰ ਰਿਹਾ ਸੀ ਲੈਂਗਰੀ ਦੀ ਤੇ ਬਹੁਤ ਹੀ ਗੁਰਸਿੱਖ ਬੰਦਾ, ਅੰਮ੍ਰਿਤਧਾਰੀ ਬੰਦਾ ਸੀਗਾ ਤੇ 5-6 ਮਹੀਨਿਆਂ ਤੋਂ ਲਗਾਤਾਰ ਆਪਦੀ ਬੇਟੀ ਨੂੰ ਬਾਹਰ ਭੇਜਣ ਵਾਸਤੇ ਮਤਲਬ ਗੇੜੇ ਮਾਰ ਰਿਹਾ ਸੀ ਪਾਸਪੋਰਟ ਦੇ ਦਫ਼ਤਰਾਂ। ਤੁਸੀਂ ਵੀ ਤੁਹਾਨੂੰ ਪਤਾ ਹੈ ਸਾਰਾ ਡਿਪਾਰਟਮੈਂਟ ਕਿਸ ਤਰ੍ਹਾਂ ਦਾ ਹੈ ਤੇ ਇਸ ਬਾਬਤ ਹੀ ਉਹ ਆਪਦੇ ਪਾਸਪੋਰਟ ਵਗੈਰਾ ਦੀ ਕੋਈ ਤਰੀਕ ਸੀ ਉਹਦੀ, ਅੰਮ੍ਰਿਤਸਰ ਉੱਥੇ ਜਾ ਰਿਹਾ ਸੀ ਜਿਸ ਵਕਤ ਇਸ ਬੱਸ ਤੇ ਉਹਨਾਂ ਦੀ ਦੁਰਘਟਨਾ ਵਾਪਰ ਗਈ ਤੇ ਅਕਾਲ ਚਲਾਣਾ ਕਰ।
ਕਿੱਥੋਂ ਦੇ ਰਹਿਣ ਵਾਲੇ ਸੀ, ਕੀ ਨਾਮ ਸੀ?
ਇਹ ਹੈਗੇ ਜੀ, ਇਹ ਇੰਦਰਜੀਤ ਸਿੰਘ ਪੁੱਤਰ ਸਾਧੂ ਸਿੰਘ ਤੇ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਜੀ ਇਹ।
ਕਦੋਂ ਡੈਥ ਹੋਈ ਇਹਨਾਂ ਦੀ?
ਇਹਨਾਂ ਦੀ ਕੱਲ ਸ਼ਾਮੀ ਹੋਈ ਹੈ ਜੀ।
ਹੁਣ ਫਰਦਰ ਕਿਸ ਤਰ੍ਹਾਂ ਕਰ?
ਹੁਣ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਇਹਨਾਂ ਦੇ ਵਾਰਸ ਆਏ ਹੋਏ ਆ ਤੇ ਉਹਨਾਂ ਦੇ ਬਿਆਨ ਲਿਖ ਕੇ ਤੇ ਡੈੱਡ ਬੋਡੀ ਉਹਨਾਂ ਦੇ ਹਵਾਲੇ ਕਰਦੇ।
ਇਹ ਉਸੇ ਬੱਸ 'ਚ ਸਵਾਰ ਸੀ ਜਿਸ ਬੱਸ 'ਚ ਆਇਆ?
ਹਾਂਜੀ, ਉਹ ਨਿਊ ਦੀ ਬੱਸ ਸਵਾਰ ਸੀ ਜੀ ਤੇ ਇਹਦਾ ਆਲਰੇਡੀ ਮੁਕੱਦਮਾ ਨੰਬਰ 47 2025 ਦਾ ਦਰਜ ਰਜਿਸਟਰ ਹੋਇਆ ਹੋਇਆ ਜੀ।